ਲਓ ਵੀ ਬੇਲੀਓ, ਇਸ ਟਾਈਮ ਆਪਾਂ ਖੜੇ ਤਲਵੰਡੀ, ਦਿਨ ਬੁੱਧਵਾਰ ਹੈ ਤੇ ਹਰ ਬੁੱਧਵਾਰ ਇਹ ਮੰਡੀ ਲੱਗਦੀ ਹੈ ਤੇ ਨਾਲ ਆਪਣੇ ਵੱਡਾ ਭਰਾ ਬਲਵਿੰਦਰ ਘੁਮਾਣ। ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ ਜੀ, ਵਧੀਆ, ਬਹੁਤ ਵਧੀਆ ਜੀ।
ਠੀਕ ਠਾਕ ਹੈ? ਹੋ ਗਏ ਵਿਹਲੇ ਕਣਕ ਹਾੜੀ ਤੋਂ?
ਹਾਂਜੀ।
ਕਣਕ ਕੁਣਕ ਵੱਢ ਲਈ ਮੈਂ ਕਿਹਾ?
ਹਾਂ ਵੀਰੇ, ਕੰਮ ਚੱਲੀ ਜਾਂਦਾ ਕੰਮ, ਹਲੇ ਮਸ਼ੀਨ ਤਾਂ ਚੱਲੀ ਜਾਂਦੀ ਹੈ।
ਮਸ਼ੀਨ ਚੱਲੀ ਜਾਂਦੀ ਹੈ।
ਹਾਂ, ਆਪ ਦਾ ਕੰਮ ਨਿਬੇੜਤਾ।
ਆਪ ਦਾ ਹੋ ਗਿਆ।
ਹਾਂਜੀ।
ਅੱਛਾ, ਤੇ ਕਿੰਨੇ ਟਰੈਕਟਰ ਲੈ ਕੇ ਆਏ ਸੀ ਅੱਜ?
ਤਿੰਨ ਲੈ ਕੇ ਆਏ ਸੀ ਵੀਰੇ ਅੱਜ।
ਅੱਛਾ, ਇੱਕ ਹੋ ਗਿਆ ਹਨਾ?
ਹਾਂਜੀ, ਇੱਕ ਦਾ ਸੌਦਾ ਹੋ ਗਿਆ, ਆ ਦੋ ਖੜੇ ਜੀ।
ਸੌਦਾ ਹੋ ਗਿਆ ਨਾ, ਦੋ ਰਹਿ ਗਏ। ਤੇ ਇਹਦੀ ਦੇ ਦਿਓ ਡਿਟੇਲ, ਪਹਿਲਾਂ ਇਹਦਾ ਮਾਡਲ ਦੱਸ ਦਿਓ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਬਾਈ ਜੀ, ਡਬਲ ਪੰਪ ਵਾਲਾ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ, ਰਿਵਰਸ ਪੀਟੀਓ ਹੈ, ਤੇਲ ਬ੍ਰੇਕ ਹੈ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਟਾਇਰ ਹੈਗੇ ਨੇ ਪੈਂਹਠ ਸੱਤਰ ਪੈਸੇ ਤੇ ਫਸਟ ਓਨਰ ਟਰੈਕਟਰ ਹੈ ਜੀ।
ਅੱਛਾ, ਫਸਟ ਓਨਰ ਹੈ।
ਹਾਂ, ਐਂਪ ਪੰਪ ਬੂਫਰ ਸਾਰਾ ਕੁਝ ਨਾਲ ਲੱਗਿਆ ਹੋਇਆ ਜੀ, ਛਤਰੀ ਵਗੈਰਾ ਨਾਲ।
ਅੱਛਾ, ਸਾਰਾ ਕੁਝ ਨਾਲ ਹੀ ਜਾਣਾ ਹੈ,
ਹਾਂਜੀ ਹਾਂਜੀ, ਡੰਡਾ ਫੱਟੀ ਸਭ ਕੁਝ ਨਾਲ ਮਿਲੂਗਾ।
ਸਭ ਨਾਲ ਆ ਗਈ ਅਸੈਸਰੀ ਜਿੰਨੀ ਵੀ ਹੈਗੀ ਹੈ।
ਆ ਜੋ ਸਮਾਨ ਲੱਗਿਆ ਹੋਇਆ ਅਸੈਸਰੀ ਨਾਲ ਮਿਲੂਗੀ, ਬੈਟਰੀ ਪੂਰੀ ਵਧੀਆ ਮਿਲੂਗੀ ਜੀ।
ਅੱਛਾ, ਹਾਂਜੀ, ਘੋੜਾ ਆ ਗਿਆ ਬੰਪਰ ਹਨਾ।
ਹਾਂਜੀ ਹਾਂਜੀ ਬਾਈ ਜੀ,
ਤੇ ਗੇਅਰ ਇੰਜਨ ਕਰਨੀ ਉਹ ਕੀ ਹਿਸਾਬ ਕਿਤਾਬ ਬਾਈ?
ਇੱਕ ਨੰਬਰ ਰੁਪਈਏ ਦਾ ਰੁਪਈਆ ਬਾਈ ਜੀ, ਇੰਜਨ ਗੇਅਰ ਕਾਪੀ ਕਾਗਜ਼ਾਂ ਦਾ ਫੁੱਲ ਗਰੰਟੀ ਹੋਊਗੀ ਟਰੈਕਟਰ ਦੀ।
ਅੱਛਾ, ਸਾਰੀਆਂ ਚੀਜ਼ਾਂ ਦੀ ਗਰੰਟੀ ਹੋ ਗਈ ਹੈ ਨਾ।
ਹਾਂਜੀ ਬਾਈ।
ਤਾਂ ਕਾਪੀ ਕਾਗਜ਼ਾਂ ਦੀ ਬਾਹਲੀ ਹੁੰਦੀ ਹੈ ਹਨਾ, ਕਿਉਂਕਿ ਅਗਲਾ ਮਿਹਨਤ ਕਰਕੇ ਚੀਜ਼ ਲੈਂਦਾ ਹੈ ਹਨਾ, ਕੋਈ ਹਨਾ, ਤੇ ਜੇ ਕੋਈ ਮਾੜੀ ਮੋਟੀ ਉਨੀ ਇੱਕੀ ਹੋਏ ਤੇ ਅਗਲੇ ਦੀ ਫਿਰ ਤੁਹਾਨੂੰ ਪਤਾ ਹੀ ਹੈ ਨਾ।
ਹਾਂਜੀ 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 ਜੀ ਬਾਈ ਜੀ ਬਾਈ ਜੀ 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 ਹਾਂਜੀ ਹਾਂਜੀ ਬਾਈ ਜੀ, ਕਿਸਾਨ ਨਾਲ ਧੋਖਾਧੜੀ ਕਰਨਾ ਤਾਂ ਇੱਕ ਤਰ੍ਹਾਂ ਪਰਮਾਤਮਾ ਨਾਲ ਧੋਖਾਧੜੀ ਕਰਨੀ ਹੈ।
ਹਾਂ ਬਿਲਕੁਲ ਹਨਾ, ਕਮਾਈ ਤੇ ਧੋਖਾਧੜੀ 'ਚ ਫਰਕ ਬਹੁਤ ਹੁੰਦਾ।
ਅਸਲ ਤਪੱਸਿਆ ਕਰਦਾ ਤਾਂ।
ਜਿਹੜੀ ਕਮਾਈ ਆ ਉਹ ਚੀਜ਼ ਜਾਇਜ਼, ਜਿਹੜੀ ਧੋਖਾਧੜੀ ਹੈ ਨਾ,
ਜੀ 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 ਨਹੀਂ, ਜੇ ਕੋਈ ਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਗਈ ਨਾ, ਉਹ ਬਖਸ਼ੀ ਜਾਂਦੀ ਹੈ।
ਹਾਂਜੀ, ਉਹ ਬਖਸ਼ੀ ਜਾਂਦੀ ਹੈ।
ਜਿਹੜੀ ਜਾਣ ਬੁੱਝ ਕੇ ਜਿਹੜੀ ਗਲਤੀ ਕਰਨੀ ਕੋਈ ਵੀ, ਉਹ ਤਾਂ ਮਾੜੀ।
ਹਾਂ, ਕਈ ਵਾਰੀ ਆਪ ਤੋਂ ਤੋਂ ਵੀ ਕੋਈ ਹੋਏਗੀ ਹੈ ਨਾ, ਭੁਲੇਖਾ ਲੱਗ ਗਿਆ ਕਿਸੇ ਚੀਜ਼ ਚੈੱਕ ਕਰਨ 'ਚ ਲੱਗ ਗਿਆ, ਵੱਖ ਹੈ ਗੱਲ ਹਨਾ, ਪੁਤਲਾ ਹੈ ਜੀ ਹਨਾ।
ਹਾਂ ਹਾਂ ਜੀ ਜੀ, ਇਨਸਾਨ ਗਲਤੀਆਂ ਦਾ ਪੁਤਲਾ ਵੀ। ਹਾਂਜੀ ਹਾਂਜੀ,
ਤੇ ਬਾਕੀ ਵੀ ਪੇਂਟ ਪੂੰਟ ਜਿੰਨਾ ਹੈ ਸਾਰਾ ਨਾਲ ਦਾ ਓਰੀਜਨਲ ਹੀ ਪਿਆ ਸਾਰਾ।
ਨਾਲ ਦਾ ਹੀ ਹੈ ਵੀਰੇ, ਨਾਲ ਦਾ ਹੀ ਹੈ। ਹਲੇ ਟਰੈਕਟਰ ਨਾ ਇਹ ਪਰਸੋਂ ਆਇਆ ਸੀ ਬਾਈ ਜੀ, ਟਰੈਕਟਰ ਚੱਜ ਨਾਲ ਧੋਤਾ ਵੀ ਨਹੀਂ ਗਿਆ, ਸਾਫ ਹੈ ਟਰੈਕਟਰ।
ਅੱਛਾ, ਹਾਂ ਮੈਂ ਵੀ ਉਹ ਦੇਖੀ ਜਾਂਦਾ ਸੀ, ਮੈਂ ਕਹਿੰਦਾ। ਹਾਂਜੀ, ਤੇ ਨੰਬਰ ਹਰਿਆਣਾ ਪੰਜਾਬ ਹੈ,
ਫਤਿਹਾਬਾਦ ਦਾ ਨੰਬਰ ਹੈ ਬਾਈ ਜੀ, ਫਸਟ ਓਨਰ ਟਰੈਕਟਰ ਹੈਗਾ। ਐਨ ਓ ਸੀ ਜਿੱਥੋਂ ਦੀ ਕਹੋਗੇ ਉੱਥੋਂ ਦੀ ਕਢਾ ਕੇ ਦੇ।
ਐਨ ਓ ਸੀ ਮਿਲ ਜੂ ਹਨਾ।
ਜੀ ਜੀ ਜੀ
ਹਾਂ, ਤੇ ਇੰਸ਼ੋਰੈਂਸ ਹੋਣਾ ਲੈਣ ਵਾਲੇ ਦਾ ਹਨਾ, ਪਰਚੇਜ ਕਰੂ ਜਿਹੜਾ ਉਹਦਾ ਇੰਸ਼ੋਰੈਂਸ ਹੋ ਗਿਆ।
ਹਾਂਜੀ ਹਾਂਜੀ ਜੀ ਜੀ, ਉਹ ਤਾਂ ਕੋਈ ਖਾਸ ਗੱਲ ਨਹੀਂ।
ਹਾਂਜੀ, ਉਹ ਵੀ ਕੋਈ ਬਾਹਲਾ ਨਹੀਂ ਲੱਗਦਾ ਹੋਣਾ ਮੈਨੂੰ ਲੱਗਦਾ ਹਨਾ, ਜਾਇਜ਼ ਨਹੀਂ ਲੱਗਦਾ ਹਨਾ।
ਨਹੀਂ, ਹਾਂਜੀ, ਕੋਈ ਜਾਇਜ਼ ਨਹੀਂ।
ਤੇ ਡਿਮਾਂਡ ਹੈਗੀ ਇਹਦੀ ਚਾਰ ਲੱਖ ਤੇਤੀ ਹਜ਼ਾਰ ਰੁਪਈਆ ਨਾ।
ਹਾਂਜੀ,
ਤੇ ਫਿਰ ਕਿੱਥੋਂ ਕੁ ਤੱਕ ਦਾ ਮਾਨ ਹੈ ਬਾਈ ਇਹ?
ਚਾਰ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ ਜੀ।
ਚਾਰ ਪੰਦਰਾਂ ਦਾ ਦੇ ਦਿਓ।
ਹਾਂਜੀ, ਬਾਕੀ ਹੋਰ ਵੀ ਤੁਹਾਡਾ ਕੋਈ ਜੇ ਕੋਈ ਵੀਡੀਓ ਦੇਖ ਕੇ ਆਊਗਾ, ਤੁਹਾਡਾ ਕੋਈ ਨਾਂ ਲਊਗਾ, ਪੰਜ ਹਜ਼ਾਰ ਹੋਰ ਵੀ ਮਾਨ ਤਾਨ ਕਰਾਂਗੇ, ਜਿੰਨਾ ਹੋ ਸਕੇ ਆਪਾਂ ਬਾਈ ਜੀ ਕਰਾਂਗੇ ਜੀ ਬਾਈ।
ਹਾਂਜੀ, ਪੰਜ ਹਜ਼ਾਰ ਰੁਪਈਆ ਕਰਾਂਗੇ ਹਨਾ। ਠੀਕ ਹੈ ਬਾਈ। ਤੇ ਉਸ ਤੋਂ ਅੱਗੇ ਹੋਰ ਕੋਈ ਆ ਗਿਆ ਸੱਠ ਪਚਵੰਜਾ
ਹਾਂਜੀ, ਸੱਠ ਪਚਵੰਜਾ ਜੀ।
ਫਾਰਮ ਟਰੈਕ ਸੱਠ ਪਚਵੰਜਾ, ਇਹਦਾ ਮਾਡਲ ਕਿੰਨਾ ਆ ਗਿਆ? ਚੌਦਾਂ।
ਇਹ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ ਬਾਈ ਜੀ, ਇਹ ਵੀ ਫਸਟ ਓਨਰ ਟਰੈਕਟਰ ਹੈ।
ਹਾਂਜੀ ਹਾਂਜੀ,
ਹਾਂਜੀ, ਪਹਿਲੇ ਮਾਲਕ ਦਾ, ਪੀਬੀ ਇਕੱਤੀ ਮਾਨਸਾ ਦਾ ਨੰਬਰ ਜੀ ਜੀ।
ਪੰਜਾਬ ਨੰਬਰ ਆ ਗਿਆ ਪੀ ਬੀ ਇਕੱਤੀ, ਬਿਲਕੁਲ ਠੀਕ ਹੈ।
ਇਹਦੇ ਚਾਰ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਵੀ ਹੋ ਜੂਗਾ ਜੀ।
ਅੱਛਾ, ਤੇ ਡਿਮਾਂਡ ਚਾਰ ਪਚਾਨਵੇਂ ਹੈ ਇਹਦੀ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਟਾਇਰ ਤਾਂ ਬਈ ਤਕਰੀਬਨ ਤਕਰੀਬਨ ਚਾਰ ਹੀ ਨਵੇਂ ਪਏ ਆ ਇਹਦੇ ਹਨਾ।
ਨਵੇਂ ਪਏ ਜੀ, ਨਵੇਂ।
ਹੂੰ, ਤੇ ਬਾਕੀ ਫਾਈਬਰ ਹੁੱਡ ਆ ਗਿਆ ਹਨਾ, ਤੇ ਮਿਊਜ਼ਿਕ
ਹਾਂਜੀ ਹਾਂਜੀ ਹਾਂਜੀ, ਪੰਪ ਇਹਦੇ ਵੀ ਲੱਗਿਆ ਹੋਇਆ, ਪੂਰਾ ਘੈਂਟ ਚੱਲਦਾ ਜੀ।
ਐਂਪ ਪੰਪ ਮਿਊਜ਼ਿਕ ਸਿਸਟਮ ਸੋਹਣਾ ਲੱਗਿਆ ਇਹਦੇ ਹਨਾ।
ਹਾਂਜੀ ਹਾਂਜੀ ਹਾਂਜੀ
ਹੂੰ, ਤੇ ਸੋਲਾਂ ਵਾਲੇ ਆ ਗਏ ਟਾਇਰ ਹਨਾ।
ਹਾਂਜੀ ਹਾਂਜੀ
ਤੇ ਇਹ ਹੈਗਾ ਹੈ।
ਇਹ ਰਾਜ ਦਾ ਐਮਪੀ ਸਿਸਟਮ ਲੱਗਿਆ ਹੋਇਆ ਮੱਛੀ ਮਾਰਕੀਟ 'ਚ ਜੀ ਬਠਿੰਡੇ ਦਾ, ਪੂਰਾ ਮਸ਼ਹੂਰ ਹੈਗਾ,
ਅੱਛਾ ਅੱਛਾ, ਐਂਪ ਵੀ ਕੋਈ ਮਾੜੇ ਧੀੜੇ ਬੰਦੇ ਦਾ ਨਹੀਂ ਲੱਗਿਆ ਹੋਇਆ ਹਨਾ।
ਪੂਰਾ ਵਧੀਆ। ਹਾਂਜੀ ਹਾਂਜੀ, ਮਸ਼ਹੂਰ ਆ ਪੂਰਾ ਵਧੀਆ, ਉਹਨਾਂ ਦਾ ਤਿਆਰ ਕਰਕੇ ਲਾਇਆ ਹੋਇਆ।
ਅੱਛਾ, ਤੇ ਚਾਰ ਪਚਾਨਵੇਂ ਡਿਮਾਂਡ ਹੈ ਇਹਦੀ, ਤੇ ਕਿੱਥੋਂ ਤੱਕ ਹੋ ਜਾਊਗਾ ਇਹ?
ਹਾਂਜੀ ਹਾਂਜੀ ਹਾਂਜੀ, ਪਝੱਤਰ ਕੁ ਹਜ਼ਾਰ ਦਾ ਦੇ ਦਾਂਗੇ ਜੀ।
ਪਝੱਤਰ ਹਜ਼ਾਰ ਦਾ, ਤੇ ਚਾਰ ਲੱਖ ਰੁਪਇਆ ਹੋ ਜਾਊਗਾ ਲੋਨ,
ਹਾਂਜੀ, ਲੱਖ ਰੁਪਏ ਬੰਦੇ ਦੇ ਕੋਲੇ ਹੋਣਾ ਚਾਹੀਦਾ, ਕਹਿਣ ਦਾ ਭਾਵ ਆਪਾਂ ਟਰੈਕਟਰ ਦੇ ਦਾਂਗੇ, ਬਾਕੀ ਆਸਾਨ ਕਿਸ਼ਤਾਂ ਕਰਵਾ ਕੇ ਦੇ ਦਾਂਗੇ ਜੀ ਬਾਈ।
ਬਾਕੀ ਆਸਾਨ ਕਿਸ਼ਤਾਂ ਹੋ ਜਾਣਗੀਆਂ ਨਾ।
ਹਾਂਜੀ
ਤੇ ਬਾਕੀ ਇਹਦਾ ਹੋ ਗਿਆ ਅਗਲੇ ਸਿਬਲ ਸਕੋਰ ਤੇ ਡਿਪੈਂਡ ਕਰਦਾ ਹੈ ਹਨਾ।
ਜੀ, ਹਾਂਜੀ ਹਾਂਜੀ,
ਤੇ ਬਾਕੀ ਗੇਅਰ ਇੰਜਨ ਕੰਨੀਓ ਕੀ ਹਿਸਾਬ ਕਰ?
ਪੂਰਾ ਨਵਾਂ ਟਰੈਕਟਰ ਹੈ ਜੀ ਜਮਾਂ।
ਅੱਛਾ
ਹਾਂਜੀ ਹਾਂਜੀ, ਕੋਈ ਕਿਤੋਂ ਟੱਚਿੰਗ ਫਾਚਿੰਗ ਨਹੀਂ, ਸਾਰਾ ਓਰੀਜਨਲ ਕੰਪਨੀ ਪੇਂਟ ਦਾ ਟਰੈਕਟਰ ਹੈ ਜੀ।
ਅੱਛਾ,
ਹਾਂਜੀ, ਨਵਾਂ ਟਰੈਕਟਰ ਹੈ ਜਮਾਂ।
ਠੀਕ ਹੈ।
ਹਾਂਜੀ
ਤੇ ਇਸ ਤੋਂ ਬਿਨਾ ਹੋਰ ਵੀ ਕੋਈ ਘਰੇ ਖੜੇ ਨੇ?
ਹਾਂ, ਘਰੇ ਖੜੇ ਵੀ ਪੰਜ ਛੇ ਟਰੈਕਟਰ ਹੈਗੇ ਜੀ, ਸਵਰਾਜ ਹੈਗੇ ਨੇ, ਤੇ ਸੋਨਾਲੀਕਾ ਹੈਗੇ ਆ, ਤੇ ਆਪਣਾ ਦੂਸਰਾ ਹੈਗਾ ਇੱਕ ਨਾਟ ਗਿਆ ਜੀ,
ਕਿਹੜੇ ਕਿਹੜੇ ਨੇ? ਅੱਛਾ, ਹੂੰ, ਨਾਟ ਗਿਆ ਨਾਟ ਗਿਆ ਕਿੰਨੇ ਮਾਡਲ ਆ ਗਏ?
ਛਿਆਨਵੇਂ ਮਾਡਲ ਹੈ ਜੀ, ਪੈਂਹਠ ਬਾਈ ਹੋਇਆ ਵਾ।
ਪੈਂਹਠ ਬਾਈ ਹੋਏ।
ਹਾਂਜੀ
ਮੈਨੂੰ ਲੱਗਦਾ ਇੱਕ ਦਿਨ ਚੱਲੀ ਨਹੀਂ ਜਾਂਦੇ ਤੁਸੀਂ, ਉਹ ਵੀਡੀਓ ਜੀ ਪਾਈ ਜਾਂਦੇ ਸੀ ਉਹਦੀ ਹੈ ਨਾ,
ਹਾਂ, ਹਾਂਜੀ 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 ਹਾਂਜੀ, ਉਹ ਵਨ ਵੀ ਪਾਈ ਜਾਂਦੇ।
ਬਾਣ ਬੂਣ ਪਾਈ ਜਾਂਦੇ ਹੈ।
ਹਾਂਜੀ ਹਾਂਜੀ
ਅੱਛਾ, ਨੰਬਰ ਕਿੱਥੋਂ ਆ ਗਏ ਉਹ? ਪੰਜਾਬ ਹਰਿਆਣਾ ਦੋਨੋਂ ਮਿਕਸ ਹੈ ਨੰਬਰ?
ਹਾਂਜੀ, ਨਹੀਂ ਨਹੀਂ, ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਟਰੈਕਟਰ।
ਪੰਜਾਬ ਨੰਬਰ।
ਹਾਂਜੀ, ਦਸ ਮਾਡਲ ਅੱਠ ਸੌ ਪਚਵੰਜਾ, ਉਹ ਵੀ ਪੰਜਾਬ ਨੰਬਰ ਹੈਗਾ, ਤੇ ਇੱਕ ਸੋਨਾਲੀਕਾ ਹੈਗਾ ਵੀਹ ਮਾਡਲ ਸੱਠ ਵਾਲਾ, ਉਹ ਵੀ ਪੰਜਾਬ ਨੰਬਰ ਹੈ ਜੀ, ਮਾਨਸਾ ਦਾ, ਦੋਨੇ ਮਾਨਸਾ ਨੰਬਰ ਨੇ ਉਹ ਵੀ ਟਰੈਕਟਰ।
ਹਾਂਜੀ। ਅੱਛਾ, ਦੋਨੇ ਮਾਨਸਾ ਨੰਬਰ ਆ ਗਏ। ਅੱਛਾ, ਤੇ ਦੋ ਹੀ ਸੀ ਅੱਜ ਇੱਥੇ ਹੈ?
ਹਾਂ, ਤਿੰਨ ਹੀ ਲਾਏ ਸੀ ਬਸ, ਇੱਕ ਇੱਕ ਦਾ ਸੌਦਾ ਹੋ ਗਿਆ।
ਹਾਂ, ਤਿੰਨ ਸੀ, ਇੱਕ ਤਾਂ ਉਹ ਗਿਆ ਹੀ ਚਲਾ ਗਿਆ ਹਨਾ।
ਹਾਂਜੀ ਹਾਂਜੀ,
ਹਾਂਜੀ, ਤੇ ਲਾਸਟ ਤੇ ਬਾਈ ਫੋਨ ਨੰਬਰ।
ਨੰਬਰ ਹੈਗਾ ਜੀ ਆਪਣਾ ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ।
ਠੀਕ ਹੈ, ਇਸ ਤੋਂ
ਢਿੱਲੋਂ ਸਾਹਿਬ, ਇੱਕ ਤੁਹਾਡੇ ਜਿਹੜਾ WhatsApp ਦੇ ਆਪਣੇ ਸੌਰੀ ਪੇਜ ਦੇ ਜਰੀਏ ਇੱਕ ਬੇਨਤੀ ਕਰਨੀ ਚਾਹਾਂਗੇ ਦਰਸ਼ਕ ਭਰਾਵਾਂ ਨੂੰ ਵੀ ਕਿਸੇ ਨੇ ਵੀ ਟਰੈਕਟਰ ਕੋਈ ਵੇਚਣਾ ਹੋਵੇ, ਟਰੈਕਟਰ ਖਰੀਦਣਾ ਹੋਵੇ, ਆਪਣਾ WhatsApp number ਹੈਗਾ ਜੀ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ।
ਬਿਲਕੁਲ ਬਾਈ। ਠੀਕ ਹੈ, ਠੀਕ ਹੈ।
ਨੰਬਰ ਦੁਬਾਰਾ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ ਆਪਣੇ WhatsApp ਚੱਲਦਾ। ਇਸ WhatsApp 'ਤੇ ਤੁਸੀਂ ਫੋਟੋ, ਜੇ ਕੋਈ ਟਰੈਕਟਰ ਲੈਣਾ ਤਾਂ ਵੀ, ਜੇ ਕੋਈ ਖਰੀਦਣਾ ਤਾਂ ਵੀ ਫੋਟੋ ਪਾ ਦਿਓ, ਬਿਨਾਂ ਕਮਿਸ਼ਨ ਤੋਂ ਇੱਕ ਦੂਜੇ ਨਾਲ ਆਪਾਂ ਕੰਪ- ਪਾਰਟੀਆਂ ਨੂੰ ਟਾਈ ਅਪ ਕਰਕੇ ਤੁਹਾਡਾ ਟਰੈਕਟਰ ਜਿਹਨੇ ਲੈਣਾ ਉਹ ਟਰੈਕਟਰ ਦਵਾਵਾਂਗੇ, ਜਿਹਨੇ ਵੇਚਣਾ ਉਹ ਵੇਚ ਬਿਨਾਂ।
ਅੱਛਾ, ਬਿਨਾਂ ਕਮਿਸ਼ਨ ਤੋਂ। ਆਹ ਚੀਜ਼ ਸਹੀ ਹੈ, ਨਾਲੇ ਲੈਣ ਵਾਲ ਦਾ ਫਾਇਦਾ ਹੋ ਜਾਂਦਾ, ਨਾਲੇ ਵੇਚਣ ਵਾਲ ਦਾ ਹਨਾ।
ਜੀ ਬਾਈ ਜੀ, ਹਾਂ,
ਇਹ ਨਾਲੇ ਪੁੰਨ ਨਾਲੇ ਫਲੀਆਂ, ਦੋਨੇ ਚੀਜ਼ਾਂ ਹੋ ਗਈਆਂ ਹਨਾ। ਦੋਸਤੋ, ਇਹ ਆਪਣਾ ਭਰਾ ਸੀ ਬਲਵਿੰਦਰ ਘੁਮਾਣ ਹਨਾ, ਤੇ ਬਹੁਤ ਸੋਹਣੀ ਗੱਲ ਕਹੀ ਹੈ ਹਨਾ, ਬਿਨਾਂ ਕਮਿਸ਼ਨ ਤੋਂ ਨਹੀਂ।
ਘੁਮਾਣ ਟਰੈਕਟਰ ਦੇ ਨਾਂ ਤੇ ਆਪਣਾ ਪੇਜ ਵੀ ਚੱਲਦਾ।
ਹਾਂਜੀ, ਘੁਮਾਣ ਟਰੈਕਟਰ ਫੇਸਬੁੱਕ ਤੇ YouTube ਦੋਨਾਂ ਤੇ ਘੁਮਾਣ ਟਰੈਕਟਰ ਦੇ ਨਾਂ ਤੇ ਹੈ, ਤੇ ਭਰਾ ਦਾ ਆਪਣੇ ਦਾ ਪੇਜ ਹੈ ਫੇਸਬੁੱਕ YouTube ਤੇ ਘੁਮਾਣ ਟਰੈਕਟਰ ਨਾਂ ਤੇ, ਉਹ ਵੀ ਨਾ ਕੱਢ ਕੇ ਫਾਲੋ ਜ਼ਰੂਰ ਕਰਿਓ।
ਜੀ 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 ਜੀ, ਹਾਂਜੀ,
ਤੇ ਵੀਡੀਓ ਵਧੀਆ ਲੱਗੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣਾ ਪੇਜ ਫਾਲੋ ਕਰ ਲਿਓ। ਤੇ ਬਾਈ ਧੰਨਵਾਦ ਤੁਹਾਡਾ ਟਾਈਮ।
ਧੰਨਵਾਦ ਬਾਈ ਜੀ।